ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ ਨੰਬਰ 79 ਹੈ ਜਿਹੜਾ ਉਹ ਹੱਲ ਕਰਨ ਲੱਗੇ ਹਾਂ। ਗੁਣਜ ਤੇ ਗੁਣਨਖੰਡਾਂ ਨਾਲ ਸੰਬੰਧਿਤ ਟੈਸਟ ਹੈਗਾ ਬੇਟਾ। 8 ਕੀ ਸਵਾਲ ਹੈਗੇ ਆ ਇਹਦੇ, ਧਿਆਨ ਨਾਲ ਦੇਖੋ। ਕਹਿੰਦਾ 8 ਦੇ ਸਾਰੇ ਗੁਣਨਖੰਡ ਲਿਖੋ। ਤਾਂ 8 ਦੇ ਗੁਣਨਖੰਡ ਬੇਟਾ ਅਸੀਂ ਜਦੋਂ ਬਣਾਉਣੇ ਆ, 1 ਗੁਣਾ 8 ਬਰਾਬਰ 8, 2 ਗੁਣਾ 4 ਬਰਾਬਰ 8। ਤਾਂ ਬੇਟਾ ਹੋਰ ਤਾਂ 3 ਤੇ ਵੀ ਨਹੀਂ, 4 ਗੁਣਾ 2 ਹੋ ਗਏ, ਸਿਰਫ ਆ 4 ਗੁਣਨਖੰਡ ਬਣਦੇ ਪਏ 8 ਦੇ, 1, 2, 4 ਤੇ 8। ਠੀਕ ਹੈ ਬੇਟਾ। ਤਾਂ 8 ਦੇ ਸਾਰੇ ਗੁਣਨਖੰਡ ਆ ਬੇਟਾ B1 ਦੇ ਵਿੱਚ 1, 2, 4 ਤੇ 8 ਦਿੰਦਾ ਪਿਆ। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ, ਕਹਿੰਦਾ 6 ਦੇ ਪਹਿਲੇ 5 ਗੁਣਜ ਲਿਖੋ। ਤਾਂ 6 ਦੇ ਪਹਿਲੇ 5 ਗੁਣਜ ਬੇਟਾ ਕਿਹੜੇ ਆਉਣਗੇ? ਸਭ ਤੋਂ ਪਹਿਲਾ ਗੁਣਜ 6, ਫਿਰ 12, ਫਿਰ 18, ਫਿਰ 24 ਤੇ ਫਿਰ 30। ਠੀਕ ਹੈ। 6 ਦਾ ਪਹਾੜਾ 6 ਏਕਮ 6 ਦੂਣੀ 12, 6 ਤੀਆ 18, 6 ਚੌਕਾ 24, 6 5 30। ਤਾਂ ਪਹਿਲੇ ਪੰਜ ਗੁਣਜ 6, 12, 18, 24 ਤੇ 30 ਹੋ ਗਏ। ਇਹਦੇ ਵਿੱਚ ਦੇਖੋ ਬੇਟਾ ਕਿੱਥੇ ਆ 6, ਹਾਂ D1 ਦੇਖੋ ਬੇਟਾ, 6, 12, 18, 24 ਤੇ 30। ਤਾਂ D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਇਹਦਾ ਸਵਾਲ ਨੰਬਰ 3। ਸਵਾਲ ਨੰਬਰ 3 ਧਿਆਨ ਨਾਲ ਦੇਖੋ ਕੀ ਕਹਿੰਦਾ ਪਿਆ। ਕਹਿੰਦਾ 12 ਤੇ 16 ਦੇ ਸਾਂਝੇ ਗੁਣਨਖੰਡ ਲਿਖੋ। 12 ਤੇ 16 ਦੇ, ਪਹਿਲਾਂ ਬੇਟਾ 12 ਦੇ ਗੁਣਨਖੰਡ 1 ਗੁਣਾ 12 ਬਰਾਬਰ 12, 2 ਗੁਣਾ 6 ਬਰਾਬਰ 12, 3 ਗੁਣਾ 4 ਬਰਾਬਰ 12 ਹੁੰਦੇ ਆ। ਠੀਕ ਹੈ। ਬਸ ਇਦੂੰ ਬਾਅਦ ਚ ਰਿਪੀਟ ਹੀ ਕਰ ਜਾਣੇ, 6 ਗੁਣਾ 2 ਤਾਂ ਪਹਿਲਾਂ ਹੋ ਚੁੱਕੇ ਆ। ਅੱਗੇ ਆ ਗਿਆ ਬੇਟਾ 16 ਦੇ, 16 ਦੇ 1 ਗੁਣਾ 16 ਬਰਾਬਰ 16, 2 ਗੁਣਾ 8 ਬਰਾਬਰ 16 ਤੇ 3 ਗੁਣਾ 4 ਗੁਣਾ 4 ਬਰਾਬਰ 16। ਠੀਕ ਹੈ। ਤਾਂ 8 ਗੁਣਾ 2 ਪਹਿਲਾਂ ਹੋ ਗਿਆ, 4 ਇੱਕ ਵਾਰੀ ਹੀ ਲੈਣਾ ਬੇਟਾ। ਠੀਕ ਹੈ। 16 ਦੇ ਇਹ ਹੋ ਗਏ। ਕਹਿੰਦਾ ਸਾਂਝੇ ਗੁਣਨਖੰਡ ਦੱਸਣੇ ਆਪਾਂ। ਤਾਂ ਸਾਂਝਾ ਬੇਟਾ ਇੱਕ ਏਕਾ ਤਾਂ ਵੈਸੇ ਸਾਂਝਾ ਹੁੰਦਾ ਹੀ ਆ, ਇੱਕ ਆ ਦੂਆ ਸਾਂਝਾ ਹੋ ਗਿਆ। ਇਹਦੇ ਤੋਂ ਬਾਅਦ ਦੇ ਵਿੱਚ ਤੀਆ ਹੈ ਨਹੀਂ ਸੀਗਾ, ਚੌਕਾ ਇਹਦੇ 'ਚ ਵੀ ਹੈਗਾ, ਇਹਦੇ ਵਿੱਚ ਵੀ ਹੈਗਾ। ਏਕਾ, ਦੂਆ ਤੇ ਚੌਕਾ ਸਾਂਝੇ ਹੋ ਗਏ। ਉਦੂੰ ਬਾਅਦ ਦੇ ਵਿੱਚ ਬੇਟਾ 4, 8, 16 ਤੇ ਇੱਧਰ 6 ਤੇ 12 ਨਹੀਂ, 1, 2 ਤੇ 4, ਤਿੰਨ ਗੁਣਨਖੰਡ ਸਾਂਝੇ ਆ। 12 ਤੇ 16 ਦੇ ਸਾਂਝੇ ਗੁਣਨਖੰਡ 1, 2 ਤੇ 4 ਆ। C1 ਆ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਕਹਿੰਦਾ ਪਿਆ ਇਹਦੇ ਜਿਹੜੇ ਅਭਾਜ ਗੁਣਨਖੰਡ ਕਿੰਨੇ ਹੋਣਗੇ। ਜਿਹੜੀ ਬੇਟਾ ਪਾਵਰ ਲਾਈ ਹੁੰਦੀ ਹੈ, ਇਹਦਾ ਮਤਲਬ 5 ਵਾਰੀ 7 ਲਿਖਿਆ ਹੋਇਆ। ਇੱਕ ਤਾਂ ਬੇਟਾ 7 ਵਾਰੀ 5 ਹੋ ਗਿਆ, 7 ਦੀ ਪਾਵਰ 5 ਹੋ ਗਿਆ। ਇੱਕ ਆ ਜਿਹੜਾ 9 ਦੀ ਪਾਵਰ 7 ਆ ਬੇਟਾ, ਇਹ ਆਪਾਂ 3 ਦੀ ਪਾਵਰ 7 ਗੁਣਾ 3 ਦੀ ਪਾਵਰ 7 ਵੀ ਲਿਖ ਸਕਦੇ, ਕਿਉਂਕਿ 3 ਤੀਏ 9, ਆਪਾਂ ਅਭਾਜ ਕਰ ਲਈ ਨਾ ਸੰਖਿਆ, 3 ਦੀ ਵੀ ਪਾਵਰ 7 ਤੇ 3 ਦੀ ਵੀ 7। ਅੱਗੇ ਬੇਟਾ ਘਾਤ ਅੰਕਾਂ ਵਾਲਾ ਚੈਪਟਰ ਕਰਾਂਗੇ, ਉਹਦੇ ਤੁਹਾਨੂੰ ਡਿਟੇਲ 'ਚ ਦੱਸ ਦਾਂਗੇ, ਕਿਉਂਕਿ 9 ਤਾਂ ਭਾਜ ਸੰਖਿਆ, ਇਹਨੂੰ ਅਭਾਜ ਸੰਖਿਆ 'ਚ ਬਦਲ ਲਿਆ ਆਪਾਂ। ਗੁਣਾ 9 ਦੀ ਪਾਵਰ, ਸੌਰੀ, 11 ਦੀ ਪਾਵਰ, 11 ਦੀ ਪਾਵਰ 9, ਠੀਕ ਹੈ ਬੇਟਾ। ਤਾਂ ਹੁਣ ਆਪਾਂ ਗਿਣ ਲੈਂਦੇ, 5 ਤੇ 7 12 ਤੇ 7 19 ਤੇ 9 28। ਤਾਂ ਇਹਦੇ ਅਭਾਜ ਗੁਣਨਖੰਡ ਕਿੰਨੇ ਹੋ ਗਏ? 28 ਹੋ ਗਏ ਬੇਟਾ। 7 5 ਜਿਹੜੇ ਹੈਗੇ ਆ, 5 ਵਾਰੀ 7, 7 ਵਾਰੀ 30 ਆ, 7 ਵਾਰੀ 30 ਆ ਤੇ 9 ਵਾਰੀ 11। ਆ ਘਾਤਾਂ ਜੋੜ ਲੈਣੀਆਂ, 5 7 12, 7 19 ਤੇ 9 28। ਤਾਂ ਬੇਟਾ ਇਹਦੇ ਜਿਹੜਾ B1 ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5, 8 ਤੇ 11 ਦੇ ਸਾਂਝੇ ਗੁਣਨਖੰਡ ਲਿਖੋ। 8 ਤੇ 11 ਦੇ ਬੇਟਾ, 8 ਦੇ ਗੁਣਨਖੰਡ ਬਣਦੇ 1 ਗੁਣਾ 8 ਬਰਾਬਰ 8, 2 ਗੁਣਾ 4 ਬਰਾਬਰ 8, ਠੀਕ ਹੈ। ਤੇ ਇਦੂੰ ਬਾਅਦ ਚ ਬੇਟਾ ਨਹੀਂ ਬਣਦੇ ਕੋਈ ਵੀ। ਆਹ ਗੁਣਨਖੰਡ 8 ਦੇ ਹੋ ਗਏ, 11 ਦੇ ਬਣਦੇ 1 ਗੁਣਾ 11 ਬਰਾਬਰ 11, ਇਹਦੇ ਦੋ ਹੀ ਬਣਦੇ ਆ। ਤਾਂ ਬੇਟਾ 1 2 4 8 ਚੋਂ ਸਿਰਫ ਆ ਏਕਾ ਹੀ ਸਾਂਝਾ ਆ, ਇੱਕ ਇਹਦੇ 'ਚ ਆ, ਇੱਕ ਇਹਦੇ ਵਿੱਚ ਵੀ ਹੈਗਾ ਆ। ਤਾਂ ਸਾਂਝੇ ਗੁਣਨਖੰਡ ਪਤਾ ਕਰੋ, ਸਾਂਝੇ ਗੁਣਨਖੰਡ 1 ਆ, ਗਿਣਤੀ 'ਚ ਵੀ 1 ਆ, ਵੈਸੇ ਵੀ 1 ਹੀ ਆਉਂਦਾ ਹੈ, ਠੀਕ ਹੈ। ਤਾਂ A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਦੂੰ ਬਾਅਦ ਦੇ ਵਿੱਚ ਆ ਗਿਆ ਬੇਟਾ ਇਹਦਾ ਸਵਾਲ ਨੰਬਰ 6। ਸਵਾਲ ਨੰਬਰ 6 ਨੂੰ ਧਿਆਨ ਨਾਲ ਦੇਖੋ, 240 ਦੇ ਅਭਾਜ ਗੁਣਨਖੰਡ ਕਿੰਨੇ ਹਨ? ਤਾਂ ਬੇਟਾ 240 ਦੇ ਅਭਾਜ ਗੁਣਨਖੰਡ ਸਾਨੂੰ ਬਣਾਉਣੇ ਪੈਣਗੇ। 240 ਇਸ ਤਰ੍ਹਾਂ ਬੇਟਾ, 2 ਏਕਮ 2, ਦੂਣੀ 4, 0 0, 2 ਤੇ 60, 2 ਤੇ 30, ਫਿਰ 2 ਤੇ 15, ਫਿਰ 3 5 15। ਤਾਂ ਬੇਟਾ ਇਹ ਬਣ ਗਏ 1 2 3 4 ਦੂਏ, ਇੱਕ ਤੀਆ ਤੇ ਇੱਕ ਪੰਜ ਆ, ਠੀਕ ਹੈ। 1 2 3 4 5 ਤੇ 6। ਤਾਂ ਅਭਾਜ ਗੁਣਨਖੰਡ ਕਿੰਨੇ ਆ? C1 ਦੇ ਵਿੱਚ ਬੇਟਾ 6 ਦਿੰਦਾ ਪਿਆ, ਅਸੀਂ C1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਧਿਆਨ ਨਾਲ ਦੇਖੋ, 20 ਤੇ 28 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਕਿੰਨੀ ਹੈ? ਤਾਂ ਬੇਟਾ 20 ਦੇ ਗੁਣਨਖੰਡ ਕੀ ਹੈਗੇ ਆ? 1 ਗੁਣਾ 20 ਬਰਾਬਰ 20, 2 ਗੁਣਾ 10 ਬਰਾਬਰ 20, 4 ਗੁਣਾ 5 ਬਰਾਬਰ 20, ਠੀਕ ਹੈ। ਤਾਂ 10 ਗੁਣਾ 2, ਹੋਰ ਕੋਈ ਨਹੀਂ ਆਉਂਦਾ, ਆ ਬਣ ਗਏ 28 ਦੇ, 1 ਗੁਣਾ 28 ਬਰਾਬਰ 28, 2 ਗੁਣਾ 14 ਬਰਾਬਰ 28, 3 ਗੁਣਾ ਨਹੀਂ ਆਉਂਦਾ ਪਿਆ, 4 ਗੁਣਾ 7 ਬਰਾਬਰ 28, ਠੀਕ ਹੈ। 5, 6, 7, ਬਸ ਆਹੀ ਬਣਦੇ ਪਏ ਇਹਦੇ ਗੁਣਨਖੰਡ। ਤਾਂ ਸਾਂਝੇ ਗੁਣਨਖੰਡਾਂ ਦੀ ਸੰਖਿਆ, ਇੱਕ ਤਾਂ ਏਕਾ ਸਾਂਝਾ ਆ ਗਿਆ ਬੇਟਾ ਦੋਵਾਂ ਦੇ ਵਿੱਚ, ਇੱਕ ਦੂਆ ਸਾਂਝਾ ਆ ਗਿਆ 2, ਤੇ ਉਦੋਂ ਬਾਅਦ ਦੇ ਵਿੱਚ ਬੇਟਾ ਚੌਕਾ ਵੀ ਸਾਂਝਾ ਆ ਗਿਆ 3। ਫਿਰ ਦੇਖੋ 5, 10, 20, 7, 14, 28, ਨਹੀਂ, ਬਸ ਤਿੰਨ ਗੁਣਨਖੰਡ ਸਾਂਝੇ ਆ। ਤਾਂ 20 ਤੇ 28 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਕਿੰਨੀ ਹੈ? B1 right answer ਹੈ। ਅਸੀਂ B1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਤਾਂ ਨੈਕਸਟ ਬੇਟਾ ਲਾਸਟ ਸਵਾਲ ਆ ਗਿਆ, 3 ਤੇ 6 ਦਾ ਪਹਿਲਾ ਗੁਣਜ ਹੈ। ਤਾਂ 3 ਤੇ 6 ਦਾ ਪਹਿਲਾ ਸਾਂਝਾ ਗੁਣਜ ਬੇਟਾ, 3 ਦੇ ਗੁਣਜ ਆ ਜਿਹੜੇ 3, 6, 9, 12, ਤੇ 6 ਦੇ ਗੁਣਜ ਬਣਦੇ ਆ 6, 12, 18। ਅੱਗੇ ਚੱਲਦੇ ਆ। ਤਾਂ ਬੇਟਾ ਪਹਿਲਾ ਜਿਹੜਾ ਦੋਵਾਂ ਦਾ ਸਾਂਝਾ ਗੁਣਜ ਹੈਗਾ ਉਹ 6 ਹੈਗਾ ਆ, ਠੀਕ ਹੈ। ਤਾਂ ਇੱਥੇ ਬੇਟਾ A1 answer ਦਿੰਦਾ ਪਿਆ, A1 6 ਦਿੰਦਾ ਪਿਆ, A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਟੈਸਟ ਦਾ ਆਖਰੀ ਸਵਾਲ ਸੀ, ਸਵਾਲ ਨੰਬਰ 8, ਇਹ ਕੰਪਲੀਟ ਹੋ ਗਏ। ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।